ਇਸ ਸੋ ਕਾਲਡ ਵਿਅਕਤੀ ਨੇ ਨਮਨੀਤ ਚਤੁਰਵੇਦੀ ਨੇ ਆਮ ਆਦਮੀ ਪਾਰਟੀ ਦੇ 10 ਐਮਐਲਏਜ਼ ਦੇ ਨਾਂ ਐਜ਼ ਪ੍ਰਪੋਜ਼ਰਜ਼ ਨਾਮ ਲਿਖ ਕੇ ਉਹਦੀ ਨੋਮੀਨੇਸ਼ਨ ਆਫ ਦੀ ਫਾਈਲ ਕਰ ਦਿੱਤੀ ਸਿਰਫ ਨਾਮ-ਨਾਮ ਸੀ ਆਮ ਆਦਮੀ ਪਾਰਟੀ ਦੇ 10 ਐਮਐਲਏਾਂ ਦੇ ਕਿਸੇ ਦੇ ਕੋਈ ਸਿਗਨੇਚਰ ਨਹੀਂ ਸੀਗੇ ਉਸ ਤੋਂ ਬਾਅਦ ਦੁਬਾਰਾ ਇਸ ਵਿਅਕਤੀ ਨੇ ਨਮਨੀਤ ਚਤੁਰਵੇਦੀ ਨੇ ਦੁਬਾਰਾ ਕੱਲ ਇੱਕ ਨਾਮਿਨੇਸ਼ਨ ਫਾਈਲ ਕੀਤੀ ਜਿਸ ਦੇ ਵਿੱਚ 10 ਹੋਰ ਐਮਐਲਿਆਂ ਦੇ ਇਹਨਾਂ 10ਾਂ ਨੂੰ ਛੱਡ ਕੇ ਇਹਨਾਂ 10ਾਂ ਵਿੱਚੋਂ ਇੱਕ ਨਹੀਂ ਇੱਕ ਵੀ ਦਵਾਰਾ ਨਹੀਂ ਕਿਉਂਕਿ ਇਹਨਾਂ 10ਾਂ ਦੇ ਵਿੱਚੋਂ ਜੇ ਮੈਂ ਹੁਣ ਦੀ ਗੱਲ ਕਰਾਂ ਤੇ ਕੁਦਰਤੀ ਰੰਜੀਸ਼ ਜੀ ਕੋਲੇ ਆ ਗਏ ਰਜਨੀਸ਼ ਜੀ ਦਾ ਨਾਮ ਵੀ ਦਿੱਤਾ ਹੋਇਆ ਸੀਗਾ ਤੇ ਸਾਈਨ ਕਿਸੇ ਦੇ ਨਹੀਂ ਸੀਗੇ ਤੇ ਜਿਹੜੇ ਕੱਲ ਡਾਕੂਮੈਂਟ ਸਾਈਨ ਕੀਤੇ ਉਹਦੇ ਵਿੱਚ ਫੇਰ 10 ਬੰਦਿਆਂ ਦੇ ਨਾਮ ਨੇ ਜਿਹੜੇ ਉਹ ਵਿਦ ਜਾਲੀ ਸਿਗਨੇਚਰ ਸਾਇਨ ਫੋਰਜ ਕਰਕੇ ਪਤਾ ਲੱਗੇ ਸਾਨੂੰ ਵੀ ਉਹਦੀ ਪਤਾ ਲੱਗਿਆ ਬਾਕੀ ਐਮਐਲਏਜ਼ ਨੂੰ ਵੀ ਉਹਦੀ ਪਤਾ ਲੱਗਿਆ ਸਾਰੇ ਪੰਜਾਬ ਨੂੰ ਕਿ ਇਹ ਕੁਸ਼ੀ ਕੀ ਚੱਲ ਰਿਹਾ ਹੈ ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਦੇ ਨਾਲ ਇਸ ਠੱਗ ਬੰਦੇ ਨੂੰ ਬਚਾਉਣ ਦੇ ਲਈ ਪੰਜਾਬ ਪੁਲਿਸ ਦੇ ਨਾਲ ਭਿੜੀ ਤੇ ਆਪਦੀ ਸਰਕਾਰੀ ਗੱਡੀ ਦੇ ਵਿੱਚ ਲਿਜਾ ਕੇ ਐਸਕੋਰਟ ਕਰਕੇ ਇਹਨੂੰ ਸ਼ਰਮ ਦਿੱਤੀ ਗਈ ਚੰਡੀਗੜ੍ਹ ਪੁਲਿਸ ਹੈੱਡਕ quarters ਦੇ ਵਿੱਚ ਆ ਦੋਏ ਐਮਐਲਏ ਮੇਰੇ ਵੀਰ ਤੇ ਇਹਨਾਂ ਦੇ ਨਾਲ ਨੌ ਨੌ ਹੋਰ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਸਾਡੇ ਨਾਮ ਨੇ ਜਿਹੜੇ ਉਹ ਲਿਖ ਦਿੱਤੇ ਗਏ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਹੈਗਾ ਕਿ ਸਾਡੇ ਜਾਲੀ ਰਸਾਈਨ ਦੇ ਜਿਹੜੇ ਉਹ ਕਰ ਦਿੱਤੇ ਗਏ ਸੀਗੇ ਅਸੀਂ ਇਹਨਾਂ ਨੂੰ ਬੁਲਾ ਕੇ ਇਕੱਲੇ ਇਕੱਲੇ ਨੂੰ ਪੁੱਛਿਆ ਕਿ ਜੀ ਇਹ ਸਾਈਂ ਤੁਹਾਡੇ ਨੇ ਉਹ ਕਹਿੰਦੇ ਨਾ ਜੀ ਸਾਡੇ ਸਾਈਨ ਨਹੀਂ ਹੈਗੇ ਉਹ ਕਹਿੰਦੇ ਜੀ ਉਹ ਸਾਰੇ ਐਮ ਐਲ ਏ ਉਹਦੇ ਸਾਹਮਣੇ ਬਿਠਾ ਦਿੱਤੇ ਕਿ ਜੀ ਤੁਸੀਂ ਇਹਨਾਂ ਬੰਦੇ ਨੂੰ ਜਾਣਦੇ ਹੋ ਉਹ ਵੀ ਨੰਨੀਤ ਚਤਰੋਵਿੰਦੀ ਵੀ ਕਹਿੰਦਾ ਜੀ ਮੈਂ ਕਿਸੇ ਨੂੰ ਨਹੀਂ ਜਾਣਦਾ ਸਾਰੇ ਮੁਲਕ ਨੂੰ ਹੈ ਜਿਹੜਾ ਮਰਜ਼ੀ ਭਰ ਸਕਦਾ ਪਰ ਫਰਜ਼ੀ ਵਾੜੇ ਦੇ ਨਾਲ ਨਾਮਿਨੇਸ਼ਨਾਂ ਭਰ ਕੇ ਰਾਜ ਸਭਾ ਦੇ ਵਿੱਚ ਪਹੁੰਚਣਾ ਇਹ ਦੇਸ਼ ਤੇ ਦੇਸ਼ ਦੇ ਲੋਕਤੰਤਰ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਾ ਕੰਮ ਹੈ ਤੁਹਾਨੂੰ ਮੈਂ ਐਗਜ਼ਾਮਪਲਸ ਦਿਨਾ ਡਾਕੂਮੈਂਟ ਦੇ ਜ਼ਰੀਏ 6 ਅਕਤੂਬਰ ਨੂੰ ਇਸ ਸੋ ਕਾਲਡ ਵਿਅਕਤੀ ਨੇ ਨਮਨੀਤ ਚਤੁਰਵੇਦੀ ਨੇ ਆਮ ਆਦਮੀ ਪਾਰਟੀ ਦੇ 10 ਐਮਐਲਏਜ਼ ਦੇ ਨਾਮ ਐਜ਼ ਪ੍ਰੋਪੋਜ਼ਰਜ਼ ਨਾਮ ਲਿਖ ਕੇ ਉਹਦੀ ਨੋਮੀਨੇਸ਼ਨ ਆਪ ਦੀ ਫਾਈਲ ਕਰ ਦਿੱਤੀ ਵਿਧਾਨ ਸਭਾ ਸੈਕਟਰੀਅਰੇਟ ਦੇ ਵਿੱਚ ਉਸ ਤੋਂ ਬਾਅਦ ਕੱਲ ਫੇਰ ਯਾਨੀ ਕਿ 13 ਅਕਤੂਬਰ ਨੂੰ ਔਰ ਇਸ ਨੋਮੀਨੇਸ਼ਨ ਦੇ ਉੱਪਰ ਸਿਰਫ ਨਾਮ-ਨਾਮ ਸੀ ਆਮ ਆਦਮੀ ਪਾਰਟੀ ਦੇ 10 ਐਮਐਲਏਾਂ ਦੇ ਕਿਸੇ ਦੇ ਕੋਈ ਸਿਗਨੇਚਰ ਨਹੀਂ ਸੀਗੇ ਉਸ ਤੋਂ ਬਾਅਦ ਦੁਬਾਰਾ ਇਸ ਅ ਵਿਅਕਤੀ ਨੇ ਨਵਨੀ ਚਤੁਰਵੇਦੀ ਨੇ ਦੁਬਾਰਾ ਕੱਲ ਇੱਕ ਨੋਮੀਨੇਸ਼ਨ ਫਾਈਲ ਕੀਤੀ ਜਿਸ ਦੇ ਵਿੱਚ 10 ਹੋਰ ਐਮਐਲਿਆਂ ਦੇ ਇਹਨਾਂ ਦਸਾਂ ਨੂੰ ਛੱਡ ਕੇ ਇਹਨਾਂ ਦਸਾਂ ਵਿੱਚੋਂ ਇੱਕ ਨਹੀਂ ਇੱਕ ਵੀ ਦੁਬਾਰਾ ਨਹੀਂ ਕਿਉਂਕਿ ਇਹਨਾਂ ਦਸਾਂ ਦੇ ਵਿੱਚੋਂ ਜੇ ਮੈਂ ਹੋਣ ਦੀ ਗੱਲ ਕਰਾਂ ਤੇ ਕੁਦਰਤੀ ਰਜਨੀਸ਼ ਜੀ ਕੋਲੇ ਆ ਗਏ ਰਜਨੀਸ਼ ਜੀ ਦਾ ਨਾਮ ਵੀ ਦਿੱਤਾ ਹੋਇਆ ਸੀਗਾ ਤੇ ਸਾਈਨ ਕਿਸੇ ਦੇ ਨਹੀਂ ਸੀਗੇ ਤੇ ਜਿਹੜੇ ਕੱਲ ਡਾਕੂਮੈਂਟ ਸਾਈਨ ਕੀਤੇ ਉਹਦੇ ਵਿੱਚ ਫਿਰ 10 ਬੰਦਿਆਂ ਦੇ ਨਾਮ ਨੇ ਜਿਹੜੇ ਉਹ ਵਿਦ ਜਾਲੀ ਸਿਗਨੇਚਰ ਸਾਈਨ ਫੋਰਜ ਕਰਕੇ ਉਹ ਦਿੱਤੇ ਜਿਹਦੇ ਵਿੱਚ ਬਾਕੀਆਂ ਦੇ ਨਾਲ-ਨਾਲ ਫੌਜਾ ਸਿੰਘ ਸਰਾਰੀ ਜੀ ਦੇ ਸਾਈਨ ਜਿਹੜੇ ਉਹ ਵੀ ਫੋਰਜ ਕਰਕੇ ਦੇ ਦਿੱਤੇ ਗਏ ਤੇ ਜਦੋਂ ਇਸ ਗੱਲ ਦਾ ਕੱਲ ਮੀਡੀਆ ਸੋਸ਼ਲ ਮੀਡੀਆ ਦੇ ਜ਼ਰੀਏ ਪਤਾ ਲੱਗਿਆ ਸਾਨੂੰ ਵੀ ਉਹਦੀ ਪਤਾ ਲੱਗਿਆ ਬਾਕੀ ਐਮ.ਐਲ.ਏ.ਜ਼ ਨੂੰ ਵੀ ਉਹਦੀ ਪਤਾ ਲੱਗਿਆ ਸਾਰੇ ਪੰਜਾਬ ਨੂੰ ਕਿ ਇਹ ਕੁਸ਼ੀ ਕੀ ਚੱਲ ਰਿਹਾ ਹੈ ਤੇ ਕੱਲ ਰਾਤ ਨੂੰ 11:35 ਦੇ ਕਿਉਂਕਿ ਇਹਨਾਂ 10 ਐਮਐਲਏ ਦੇ ਵਿੱਚ ਜਿਹੜੇ ਕਿ ਜਿਹਨਾਂ ਦੇ ਸਾਈਨ ਦਿੱਤੇ ਗਏ ਸੀਗੇ ਇਹਨਾਂ ਦੇ ਵਿੱਚ ਐਮਐਲਏ ਰੋਪੜ ਦਿਨੇਸ਼ ਕੁਮਾਰ ਚੱਡਾ ਦੇ ਵੀ ਸਾਈਨ ਫੋਰਜ ਕੀਤੇ ਗਏ ਸੀਗੇ ਉਹਨਾਂ ਨੇ ਰੋਪੜ ਪੁਲਿਸ ਨੂੰ ਕੰਪਲੇਂਟ ਦਿੱਤੀ ਤੇ ਰਾਤ ਨੂੰ 10:35 ਦੇ ਉੱਪਰ ਇਸ ਵਿਅਕਤੀ ਦੇ ਉੱਪਰ ਜਾਲ ਸਾਜ਼ੀ ਦਾ ਪਰਚਾ ਜਿਹੜਾ ਉਹ ਦਰਜ ਹੋ ਗਿਆ ਅੱਜ ਕੋਰਟ ਵੱਲੋਂ ਤੇ ਅੱਜ ਸਕਰੂਟੀ ਸੀ ਕੋਰਟ ਵੱਲੋਂ ਮੈਂ ਤੁਹਾਨੂੰ ਦਿਖਾਣਾ ਚਾਹੂਗਾ ਕੋਰਟ ਵੱਲੋਂ ਇਸ ਠੱਗ ਦੇ ਇਹ ਜੋ ਵਿਅਕਤੀ ਹੈ ਨੂਨੀ ਚਤਰਵੇਦੀ ਉਹਦੇ ਅਰੈਸਟ ਵਾਰੰਟ ਨੇ ਜਿਹੜੇ ਉਹ ਵੀ ਨਿਕਲੇ ਹੋਏ ਨੇ ਤੇ ਅੱਜ ਜਦੋਂ ਇਹ ਵਿਅਕਤੀ ਸਕਰੂਟੀ ਕਿਉਂਕਿ ਹੋਣੀ ਸੀਗੀ ਵਿਧਾਨ ਸਭਾ ਦੇ ਵਿੱਚ ਤੇ ਜਦੋਂ ਇਹ ਸਕਰੂਟੀ ਤੇ ਆਉਂਦਾ ਹੈ ਤੇ ਉਥੋਂ ਨਿਕਲਦਾ ਤੇ ਬੀਜੇਪੀ ਦੇ ਸਟੇਟ ਗੈਸਟ ਦੇ ਵੱਜੋਂ ਇੱਕ ਉਹ ਵਿਅਕਤੀ ਜਿਹੜਾ ਕਿ ਇੰਨੀ ਹਿਮਾਕਤ ਕਰ ਰਿਹਾ ਹੈ ਕਿ ਰਾਜ ਸਭਾ ਦੇ ਵਿੱਚ ਜਾਲੀ ਦਸਤਾਕਤਾਂ ਦੇ ਨਾਲ ਪਹੁੰਚਣਾ ਚਾਹ ਰਿਹਾ ਹੈ ਤੇ ਉਹਨੂੰ ਫੜ ਕੇ ਅੰਦਰ ਕਰਨ ਦੀ بجائے ਪਰਚਾ ਦਰਜ ਹੋਵੇ ਕੋਰਟ ਦੇ ਆਰਡਰ ਹੋਣਾ ਅਰੈਸਟ ਵਾਰੰਟ ਹੋਣਾ ਇਹ ਰੋਪੜ ਕੋਰਟ ਦੇ ਜੀ ਰੂਪਨਗਰ ਕੋਰਟ ਦੇ ਕਿਉਂਕਿ ਉੱਥੇ ਪਰਚਾ ਦਰਜ ਹੋਇਆ ਤੇ ਉਥੇ ਅਰੈਸਟ ਵਾਰੰਟ ਨੇ ਜਿਹੜੇ ਕੋਰਟ ਨੇ ਜਾਰੀ ਕੀਤੇ ਤੇ ਜਦੋਂ ਅੱਜ ਇਹਨਾਂ ਅਰੈਸਟ ਵਾਰੰਟਾਂ ਨੂੰ ਲੈ ਕੇ ਰੋਪੜ ਪੁਲਿਸ ਚੰਡੀਗੜ੍ਹ ਆਈ ਤੇ ਇਹ ਵਿਅਕਤੀ ਸੈਕਟਰੀਅਟ ਤੋਂ ਨਿਕਲ ਕੇ ਵਿਧਾਨ ਸਭਾ ਤੋਂ ਨਿਕਲ ਕੇ ਜਦੋਂ ਲੇਖ ਕੋਲੇ ਗਿਆ ਤੇ ਉਥੇ ਜਦੋਂ ਇਹਨੂੰ ਅਰੈਸਟ ਕਰਨ ਲੱਗੇ ਤੇ ਚੰਡੀਗੜ੍ਹ ਪੁਲਿਸ ਆਪ ਦੇ ਇਸ ਖਾਸਮ ਖਾਸ ਮਹਿਮਾਨ ਨੂੰ ਕੇਂਦਰ ਸਰਕਾਰ ਦੀਆਂ ਭਾਜਪਾ ਦੀਆਂ ਹਦਾਇਤਾਂ ਦੇ ਉੱਪਰ ਇਹਨੂੰ ਬਚਾਉਣ ਦੇ ਲਈ ਆ ਗਈ ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਦੇ ਨਾਲ ਇਸ ਠੱਗ ਬੰਦੇ ਨੂੰ ਬਚਾਉਣ ਦੇ ਲਈ ਪੰਜਾਬ ਪੁਲਿਸ ਦੇ ਨਾਲ ਭਿੜੀ ਤੇ ਆਪਦੀ ਸਰਕਾਰੀ ਗੱਡੀ ਦੇ ਵਿੱਚ ਲਿਜਾ ਕੇ ਐਸਕੋਰਟ ਕਰਕੇ ਇਹਨੂੰ ਸ਼ਰਮ ਦਿੱਤੀ ਗਈ ਚੰਡੀਗੜ੍ਹ ਪੁਲਿਸ ਹੈੱਡਕ quarters ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਜਿਹੜਾ ਕਿ ਆਹ ਹੈ ਉਹ ਵਿਅਕਤੀ ਜਿਹੜਾ ਕਿ ਪੁਲਿਸ ਦੀਆਂ ਸਲਾਖਾਂ ਦੇ ਪਿੱਛੇ ਹੋਣਾ ਚਾਹੀਦਾ ਉਹ ਪੁਲਿਸ ਦੀ ਪੁਲਿਸ ਦੀ ਦੇਖੇਤੇ ਉੱਪਰ ਪੁਲਿਸ ਦੀ ਪੁਸ਼ਤ ਪਨਾਹੀ ਦੇ ਉੱਪਰ ਪੁਲਿਸ ਦੀ ਸੁਰੱਖਿਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੀਆਈਪੀ ਟ੍ਰੀਟਮੈਂਟ ਹੈ ਜਿਹੜਾ ਉਹ ਆਨੰਦ ਮਾਨ ਰਿਹਾ ਹੈ ਆ ਗੱਡੀ ਹੈ ਜਿਹਦੇ ਵਿੱਚ ਉਹ ਘੁੰਮ ਰਿਹਾ ਆ ਦੇਖੋ ਗੱਡੀ ਕਾਲੀ ਗੱਡੀ ਨੰਬਰ ਹੈਗਾ CH01GA600 ਉੱਪਰ ਲਾਲ ਬੱਤੀ ਲੱਗੀ ਹੋਈ ਹੈ ਪੁਲਿਸ ਦੀ ਤੇ ਇਸ ਗੱਡੀ ਦਾ ਜਦੋਂ ਅਸੀਂ ਰਿਕਾਰਡ ਕਢਾਇਆ ਮੈਂ ਹੁਣੇ ਆਉਣ ਤੋਂ ਪਹਿਲਾਂ ਤੇ ਇਹ ਗੱਡੀ ਤੁਸੀਂ ਜਦੋਂ ਰਿਕਾਰਡ ਚੈੱਕ ਕਰਦੇ ਹੋ ਤੇ ਕਿਸ ਦੇ ਨਾਮ ਦੇ ਉੱਪਰ ਰਜਿਸਟਰਡ ਹੈ ओनर्स ਨੇਮ ਡਾਇਰੈਕਟਰ ਜਰਨਲ ਆਫ ਪੁਲਿਸ ਯੂਟੀ ਚੰਡੀਗੜ੍ਹ ਸੋ ਕਮਾਲ ਦੀ ਗੱਲ ਤਾਂ ਇਹ ਹੈ ਕਿ ਇੱਕ ਉਹ ਵਿਅਕਤੀ ਜਿਹੜਾ ਕਿ ਦੇਸ਼ ਦੇ ਸਭ ਤੋਂ ਪਵਿੱਤਰ ਸਦਨ ਦੇ ਵਿੱਚ ਪਵਿੱਤਰ ਪੰਚਾਇਤ ਦੇ ਵਿੱਚ ਪਹੁੰਚਣਾ ਚਾਹ ਰਿਹਾ ਹੈ ਤੇ ਪਹੁੰਚਣਾ ਚਾ ਰਿਹਾ ਹੈ ਜਾਲੀ ਸਿਗਨੇਚਰਾਂ ਦੇ ਜ਼ਰੀਏ ਕੋਈ ਸਮਾਜਿਕ ਕਦਰਾਂ ਕੀਮਤਾਂ ਦੀ ਵੈਲਿਊ ਨਹੀਂ ਭਾਜਪੀ ਨੂੰ ਕੇਂਦਰ ਸਰਕਾਰ ਨੂੰ ਕੋਈ ਲੀਗਲ ਕਦਰਾਂ ਕੀਮਤਾਂ ਦੀ ਵੈਲਿਊ ਨਹੀਂ ਕੋਈ ਐਡਮਿਨਿਸਟ੍ਰੇਟਿਵ ਕਦਰਾਂ ਕੀਮਤਾਂ ਦੀ ਵੈਲਿਊ ਨਹੀਂ ਸਿਰਫ ਔਰ ਸਿਰਫ ਸਿਰਫ ਔਰ ਸਿਰਫ ਇਹ ਜੇ ਜਾਸਾਜ਼ਾ ਨੂੰ ਜੇਲ੍ਹਾਂ ਦੇ ਵਿੱਚ ਡੱਕਣ ਦੀ ਬਜਾਏ ਭਾਜਪੀ ਕੇਂਦਰ ਸਰਕਾਰ ਮਿਨਿਸਟਰੀ ਆਫ ਹੋਮ ਅਫੇਅਰਸ ਚੰਡੀਗੜ੍ਹ ਯੂਟੀ ਦੀ ਐਡਮਿਨਿਸਟ੍ਰੇਸ਼ਨ ਦੇ ਜ਼ਰੀਏ ਯੂਟੀ ਪੁਲਿਸ ਦੇ ਜ਼ਰੀਏ ਉਹਨੂੰ ਸਜ਼ਾ ਦੇਣ ਦੀ ਬਜਾਏ ਉਹਨੂੰ ਸਟੇਟ ਗੈਸਟ ਬਣਾ ਕੇ ਅੱਜ ਉੱਥੇ ਉਹਦੀ ਖੇਦਮਤ ਜਿਹੜੀ ਉਹ ਕਰ ਰਹੀ ਹੈ ਇਸ ਤੋਂ ਸ਼ਰਮਨਾਕ ਕਾਰਾ ਭਾਜਪੀ ਦਾ ਤੇ ਕੇਂਦਰ ਸਰਕਾਰ ਦਾ ਹੋ ਨਹੀਂ ਸਕਦਾ ਹੈਗਾ ਅਸੀਂ ਅਪੀਲ ਕਰਾਂਗੇ ਕੇਂਦਰ ਸਰਕਾਰ ਨੂੰ ਕਿ ਕਿਰਪਾ ਕਰਕੇ ਕਿਰਪਾ ਕਰਕੇ ਥੋੜੀ ਬਹੁਤ ਸ਼ਰਮ ਹਿਆ ਕਰੋ ਦੇਸ਼ ਦੇ ਵਿੱਚ ਕੋਈ ਲੋਕਤੰਤਰੀ ਕਦਰਾਂ ਕੀਮਤਾਂ ਜਿਉਂਦੀਆਂ ਰਹਿ ਲੈਣ ਦੋ ਇਸ ਤਰੀਕੇ ਦੇ ਨਾਲ ਇੱਕ ਇੱਕ ਕਰਕੇ ਜੇ ਲੋਕਤੰਤਰ ਨੂੰ ਖਤਮ ਕਰੋਗੇ ਤੇ ਜੇ ਲੋਕਤੰਤਰ ਨਾ ਰਿਹਾ ਤੇ ਮੁਲਕ ਨਹੀਂ ਰਹਿਣਾ ਹੈਗਾ ਤੇ ਤੁਹਾਡੀਆਂ ਗੱਡੀਆਂ ਨੇ ਜਿਹੜੀਆਂ ਉਹ ਵੀ ਨਹੀਂ ਰਹਿਣੀਆਂ ਹੈਗੀਆਂ ਸੋ ਦੁਬਾਰਾ ਅਪੀਲ ਕਰਦੇ ਆ ਯੂਟੀ ਐਡਮਿਨਿਸਟ੍ਰੇਸ਼ਨ ਨੂੰ ਕਿ ਇਸ ਬੇਈਮਾਨ ਵਿਅਕਤੀ ਨੂੰ ਇਸ ਫੋਰਜਰੀ ਕਰਨ ਵਾਲੇ ਬੰਦੇ ਨੂੰ ਜੋ ਲੋਕਤੰਤਰ ਦੇ ਉੱਪਰ ਡਾਕਾ ਮਾਰਨਾ ਚਾਹੁੰਦਾ ਇਹਨੂੰ ਇਮੀਡੀਏਟਲੀ ਰੋਪੜ ਪੁਲਿਸ ਦੇ ਹਵਾਲੇ ਕੀਤਾ ਜਾ ਸਕੇ ਤਾਂ ਕਿ ਦਾ ਹਸਾਬਕਤਾਬ ਜਿਹੜਾ ਕਾਨੂੰਨ ਮੁਤਾਬਕ ਹੋ ਸਕੇ ਚੰਡੀਗੜ੍ਹ ਪੁਲਿਸ ਤੇ ਰੋਪੜ ਨਗਰ ਪੁਲਿਸ ਦੇ ਵਿੱਚ ਆਪਸੀ ਬਹਿਸ ਹੀ ਹੋਈ ਹੈ ਤਕਰਾਰ ਵੀ ਹੋਈ ਹੈ ਮੈਂ ਇਹੀ ਤਾਂ ਕਹਿ ਰਿਹਾ ਨਾ ਜੀ ਕਿ ਇੱਕ ਪਾਸੇ ਪੰਜਾਬ ਪੁਲਿਸ ਰੋਪੜ ਪੁਲਿਸ ਇੱਕ ਠੱਗ ਬੰਦੇ ਨੂੰ ਇੱਕ ਝੂਠੇ ਜਾਲਸਾਜ਼ ਬੰਦੇ ਨੂੰ ਇੱਕ ਫਰੇਬੀ ਨੂੰ ਫੜਨਾ ਚਾਹ ਰਹੀ ਹੈ ਤੇ ਚੰਡੀਗੜ੍ਹ ਪੁਲਿਸ ਉਹਨੂੰ ਆਪ ਦਾ ਚੰਡੀਗੜ੍ਹ ਦਾ ਦਾ ਖਾਸਮ ਖਾਸ ਸਟੇਟ ਗੈਸਟ ਸਮਝ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਉਹਨੇ ਫੈਸਲਾ ਜਿਹੜਾ ਮੀਡੀਆ ਦੇ ਜ਼ਰੀਏ ਚੰਡੀਗੜ੍ਹ ਪੰਜਾਬ ਤੇ ਸਾਰੇ ਦੇਸ਼ ਦੇ ਲੋਕ ਡਿਸਾਈਡ ਕਰ ਲੈਣਾ ਕਿ ਕਿਹੋ ਜਿਹਾ ਲੋਕਤੰਤਰ ਨੂੰ ਘਾੜਾ ਬੀਜੇਪੀ ਕਰ ਰਹੀ ਹੈ ਅਮਰ ਜਗਪੁਰ ਗਲਾਸੀ ਦੱਸਿਆ ਜਾ ਰਿਹਾ ਹੈ ਕਿ ਕਬਡੀ ਪਾ ਦਾ ਸੰਬੰਧ ਨਹੀਂ ਇਸ ਤੇ ਕੁਝ ਦੇਖੋ ਜੀ ਇਹ ਤਾਂ ਮੈਟਰ ਹੀ ਨਹੀਂ ਕਰਦਾ ਮੈਂ ਕਹਿੰਦਾ ਦੁਨੀਆ ਚ ਮੋਲਕ ਦਾ ਜਿਹੜਾ ਵੀ ਵਸਿੰਦਾ ਹੈਗਾ ਜਿਹੜਾ ਦੇਸ਼ਵਾਸੀ ਹੈ ਉਹ ਆ ਕੇ ਨੋਮੀਨੇਸ਼ਨ ਆਪਦੀ ਭਰ ਸਕਦਾ एवरीवन इज मोस्ट वेलकम ਚਾਹੇ ਰਾਜਸਥਾਨ ਦਾ ਹੋਵੇ ਚਾਹੇ ਮੱਧ ਪ੍ਰਦੇਸ਼ ਦਾ ਹੋਵੇ ਚਾਹੇ ਤਾਮਿਲਨਾਡੂ ਦਾ ਹੋਵੇ ਪਰ ਐਟ ਲੀਸਟ ਘੱਟੋ ਘੱਟ ਤੁਸੀਂ ਕਾਗਜ਼ਾਂ ਦੀ ਫੋਰਜਰੀ ਤਾਂ ਨਾ ਨਾ ਕਰੋ ਆ ਦੋਏ ਐਮਐਲਏ ਮੇਰੇ ਵੀਰ ਤੇ ਇਹਨਾਂ ਦੇ ਨਾਲ ਨੌ ਨੌ ਹੋਰ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਸਾਡੇ ਨਾਮ ਨੇ ਜਿਹੜੇ ਉਹ ਲਿਖ ਦਿੱਤੇ ਗਏ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਹੈਗਾ ਕਿ ਸਾਡੇ ਜਾਲੀ ਸਾਈਨ ਨੇ ਜਿਹੜੇ ਉਹ ਕਰ ਦਿੱਤੇ ਗਏ ਤੇ ਹੋਰ ਦੇਖੋ ਦੁਬਾਰਾ ਤਸੱਲੀ ਕਰਨ ਵਾਸਤੇ ਮੈਂ ਆਉਣ ਤੋਂ ਪਹਿਲਾਂ ਮੈਂ ਵਿਧਾਨ ਸਭਾ ਦੇ ਵਿੱਚੋਂ ਹੀ ਪੁੱਛਿਆ ਮੈਂ ਕਿ ਜੀ ਹੋਇਆ ਕੀ ਹੈ ਉਹ ਕਹਿੰਦੇ ਜੀ 6 ਤਰੀਕ ਨੂੰ ਨਾਮੀਨੇਸ਼ਨ ਦਿੱਤੀ ਫੇਰ ਕੱਲ ਦੁਬਾਰਾ ਦਿੱਤੀ ਮੈਂ ਕਿ ਤੁਸੀਂ ਤਸੱਲੀ ਕਿਵੇਂ ਕੀਤੀ ਕਹਿੰਦੇ ਜੀ ਅਸੀਂ ਜਿੰਨਾ 10 ਐਮਐਲਏ ਦੇ ਸਾਈਨ ਸੀਗੇ ਅਸੀਂ ਇਹਨਾਂ ਨੂੰ ਬੁਲਾ ਕੇ ਇਕੱਲੇ ਇਕੱਲੇ ਨੂੰ ਪੁੱਛਿਆ ਕਿ ਜੀ ਇਹ ਸਾਈਨ ਤੁਹਾਡੇ ਨੇ ਉਹ ਕਹਿੰਦੇ ਨਾ ਜੀ ਸਾਡੇ ਸਾਈਨ ਨਹੀਂ ਹੈਗੇ ਉਹ ਕਹਿੰਦੇ ਜੀ ਉਹ ਸਾਰੇ ਐਮਐਲਏ ਉਹਦੇ ਸਾਹਮਣੇ ਬਿਠਾ ਦਿੱਤੇ ਕਿ ਜੀ ਤੁਸੀਂ ਇਹਨਾਂ ਬੰਦੇ ਨੂੰ ਜਾਣਦੇ ਹੋ ਉਹ ਵੀ ਨੰਦੀਪ ਚਾਦਰਵੈਦੀ ਵੀ ਕਹਿੰਦਾ ਜੀ ਮੈਂ ਕਿਸੇ ਨੂੰ ਨਹੀਂ ਜਾਣਦਾ ਉਹ ਕਹਿੰਦੀ ਜੀ ਇਹ ਤੁਹਾਡੇ ਪ੍ਰੋਪਾਗੰਡਾ ਮੁਤਾਬਕ ਤੁਹਾਡੇ ਪ੍ਰੋਪੋਜ਼ਰ ਨੇ ਐਮਐਲਏ ਦਾ ਸਾਂ